ਔਰ ਤੁਹਾਡੀ ਇਹ ਪੂਰੀ ਹੋ ਗਈ ਹੈ। ਕਦੀ ਇਹ ਹੋ ਸਕਦਾ? ਕਦੀ ਹੋਇਆ? ਕਦੀ ਮੈਨੂੰ ਇੱਕ ਵੀ ਐਗਜ਼ਾਮਪਲ ਦੇ ਦਿਓ ਕਿ ਇਹ ਕਦੀ ਹੋ ਸਕਦਾ ਜਾਂ ਪ੍ਰੈਸ਼ਰ ਬਣਾਇਆ ਜਾ ਰਿਹਾ ਕਿ ਇਹ ਕਹਿੰਦੇ ਨੇ ਵੀ ਇਹ ਬਚ ਕੇ ਗਏ, ਇਹਨਾਂ ਨੂੰ ਮਾਰਨਾ ਹੀ ਆ। ਕਾਲੇ ਅੱਖਰਾਂ ਦੇ ਨਾਲ ਲਿਖਿਆ ਜਾਏਗਾ ਕਿਹੜੇ ਸਿੱਖ, ਕਿਹੜੇ ਕਿਹੜੇ ਉਹ ਲੋਕ ਦੋਸ਼ੀ ਨੇ, ਉਹਨਾਂ ਦਾ ਵੀ ਜੱਗ ਜ਼ਾਹਿਰ ਕਰਾਂਗੇ ਇਸ ਨਵੰਬਰ ਤੋਂ। ਦੇ ਉੱਪਰ ਪੱਥਰ ਔਰ ਸੋਨਾ ਜੜਨ ਤੋਂ ਬਗੈਰ ਔਰ ਉੱਥੋਂ ਦੀਆਂ ਗੋਲਕਾਂ ਦੇ ਉੱਪਰ ਹੱਥ ਸਾਫ਼ ਕਰਨ ਤੋਂ ਬਗੈਰ ਇਹ ਸੰਸਥਾਵਾਂ ਨੇ ਵੀ ਸਿੱਖਾਂ ਦੇ ਲਈ, ਸਿੱਖ ਕੌਮ ਦੇ ਲਈ, ਸਿੱਖ ਕੌਮ ਦੇ ਬੱਚਿਆਂ ਦੇ ਲਈ ਕੁਛ ਨਹੀਂ। ਆਪਾਂ ਮਨਿੰਦਰ ਸਿੰਘ ਬਿੱਟਾ ਜਾਂ ਰਾਜਾ ਵੜਿੰਗ ਵਗੈਰਾ ਦੀ ਗੱਲ ਕਰ ਲਈਏ, ਜਾਂ ਇਹ ਅੱਜ ਕੱਲ੍ਹ ਇਹ ਹੁਣ ਰਵਨੀਤ ਸਿੰਘ ਬਿੱਟੂ ਜਿਹੜਾ BJP 'ਚ ਗਿਆ, ਇਹ ਸਾਰਿਆਂ ਨਾਲ ਅਸੀਂ ਇਹ ਗੱਲਾਂ ਕੀਤੀਆਂ, ਇਹਨਾਂ ਨੇ ਪੱਗਾਂ 'ਚ ਸਿਰ ਫਸਾਏ ਨਹੀਂ ਕੀਤਾ। ਬਕਾਇਦਾ ਬੱਚਿਆਂ ਦੇ ਭਵਿੱਖ ਨਾਲ ਇਹ ਖਿਲਵਾੜ ਕੀਤਾ ਜਾ ਰਿਹਾ ਔਰ ਖਾਸ ਤੌਰ ਤੇ ਸਿੱਖਾਂ ਦੇ ਬੱਚਿਆਂ ਦੇ ਨਾਲ। ਸਟੂਡੈਂਟ ਸੀ, ਉਸ ਨੂੰ ਸੀਟਾਂ ਖਾਲੀ ਗਈਆਂ, ਸੀਟ ਉਸ ਨੂੰ ਵੀ ਨਹੀਂ ਦਿੱਤੀ। ਪਰ ਮੇਰੇ ਬੱਚਿਆਂ ਦੀ ਐਜੂਕੇਸ਼ਨ ਵੀ ਇਹ ਦੇਸ਼ ਬਰਬਾਦ ਕਰ ਰਹੀ ਹੈ। ਜਿਹੜੀ ਇੱਕ ਟੋਟਲੀ ਹਿੰਦੂ ਬੰਦਿਆਂ ਦੀ ਆ, ਉਹ ਸਿੱਖਾਂ ਨੂੰ ਜਰਦਾ ਹੀ ਨਹੀਂ, ਸਿੱਖਾਂ ਦੇ ਕੀਤੇ ਫੈਸਲਿਆਂ ਨੂੰ ਲਾਗੂ ਹੀ ਨਹੀਂ ਕਰ। ਕਤਲੋਗਾਰਤ ਕੀਤਾ, ਸਾਡਾ ਕਤਲੋਗਾਰਤ ਕਰਨ ਤੋਂ ਬਾਅਦ ਜੋ ਸਾਡੇ ਵਰਗੇ ਬਚ ਗਏ, ਜਿਹੜੇ ਆਪਣੀ ਪੜ੍ਹਾਈ ਨਹੀਂ ਕਰ ਸਕਦੇ, ਤੇ ਸਾਡੀ ਪੜ੍ਹਾਈ ਸਾਡੇ ਬੱਚੇ ਵੀ ਨਾ।
ਨਵੰਬਰ 1984 ਵਿੱਚ ਪੀੜਤ ਪਰਿਵਾਰ, ਕਤਲੇਆਮ ਪੀੜਤ ਪਰਿਵਾਰ ਹੈ, ਉਹਨਾਂ ਲਈ ਕੇਂਦਰ ਅਤੇ ਪੰਜਾਬ ਸਰਕਾਰ ਵੱਲੋਂ ਕੁਛ ਰਿਆਇਤਾਂ ਦਿੱਤੀਆਂ ਗਈਆਂ ਸਨ, ਜਿਨ੍ਹਾਂ ਦੇ ਵਿੱਚ ਐਜੂਕੇਸ਼ਨ ਸੰਬੰਧੀ ਵੀ ਉਹਨਾਂ ਨੇ ਵਿਦਿਆਰਥੀਆਂ ਨੂੰ ਪੜ੍ਹਾਈ ਵਿੱਚ ਕੁਛ ਸਹੂਲਤਾਂ ਦਿੱਤੀਆਂ ਸਨ, ਪਰ ਹੁਣ ਉਹ ਸਹੂਲਤਾਂ ਲਾਗੂ ਨਹੀਂ ਹੋ ਰਹੀਆਂ। ਇਸ ਸੰਬੰਧ ਵਿੱਚ 1984 ਸਿੱਖ ਕਤਲੇਆਮ ਪੀੜਤ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਸਰਦਾਰ ਸੁਖਵਿੰਦਰ ਸਿੰਘ ਭਾਟੀਆ ਜੀ ਨਾਲ ਗੱਲ ਕਰਦੇ ਹਾਂ ਕਿ ਅੱਜ ਉਹ ਸਹੂਲਤਾਂ ਲਾਗੂ ਹਨ ਜਾਂ ਨਹੀਂ। ਭਾਟੀਆ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਟੀਆ ਸਾਹਿਬ, ਇਹ ਅਸਲ ਮੁੱਦਾ ਕੀ ਹੈ ਜੀ? ਇਹ ਜਿਹੜੀਆਂ ਸਿੱਖ ਆਪਣਾ 1984 ਸਿੱਖ ਪੀੜਤ ਨੇ ਜੀ, ਕਤਲੇਆਮ ਜਿਨ੍ਹਾਂ ਦੇ ਪਰਿਵਾਰਾਂ ਦੇ ਹੋਏ ਆ, ਉਹਨਾਂ ਦੇ ਬੱਚਿਆਂ ਲਈ ਕੇਂਦਰ ਅਤੇ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ, ਉਹ ਹੁਣ ਲਾਗੂ ਹਨ ਜਾਂ ਨਹੀਂ?
ਦੇਖੋ ਜੀ, ਪਿਛਲੇ 4 ਸਾਲ ਤੋਂ, ਵੈਸੇ ਤੇ ਸ਼ੁਰੂ ਤੋਂ ਹੀ ਜੇ ਲਗਾਇਆ ਜਾਏ, ਪੰਜਾਬ ਸਰਕਾਰ ਵੱਲੋਂ ਬਣਾਈਆਂ ਪਾਲਿਸੀਆਂ ਜਾਂ ਸੈਂਟਰ ਸਰਕਾਰ ਵੱਲੋਂ ਬਣਾਈਆਂ ਗਈਆਂ ਪਾਲਿਸੀਆਂ, ਚੰਦ ਬੰਦਿਆਂ ਨੂੰ ਉਹਦੀ ਸਹੂਲਤ ਦਾ ਫਾਇਦਾ ਦੇ ਕੇ ਆਪਣੀ ਮਨਮਰਜ਼ੀ ਨਾਲ ਸਹੂਲਤਾਂ ਚਲਾ ਕੇ ਆਪਣੀ ਮਨਮਰਜ਼ੀ ਨਾਲ ਹੀ ਬੰਦ ਕੀਤੀਆਂ ਜਾ ਰਹੀਆਂ, ਜਾਂ ਉਹਨਾਂ ਨੂੰ ਕੋਈ ਨਵੇਂ ਤਰੀਕੇ ਢੰਗ ਅਪਣਾ ਕੇ ਉਹਨਾਂ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਜਿਹਦੀ ਜਾਗਦੀ ਹੁਣ ਇਸ ਟਾਈਮ ਦੀ ਮਿਸਾਲ ਆ ਕਿ ਇਸ ਟਾਈਮ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ, ਜਿਹਦੇ ਚਾਂਸਲਰ ਉਪ ਰਾਸ਼ਟਰਪਤੀ ਦੇਸ਼ ਦੇ ਉਹਦੇ ਚਾਂਸਲਰ ਹੁੰਦੇ ਨੇ, ਵਾਈਸ ਚਾਂਸਲਰ ਇੱਥੇ ਪੰਜਾਬ ਯੂਨੀਵਰਸਿਟੀ 'ਚ ਬੈਠਦੇ ਨੇ। ਅਸੀਂ ਪਿਛਲੇ 4 ਸਾਲ ਤੋਂ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ, ਉਹਨਾਂ ਨੂੰ ਫੇਸ ਕਰਨ ਵਾਸਤੇ ਅਸੀਂ ਸਾਡੀ ਸੁਸਾਇਟੀ ਵੱਲੋਂ ਉਹਨਾਂ ਨੂੰ ਕਈ ਵਾਰੀ ਕੋਰਸਪੋਂਡੈਂਸ ਕੀਤਾ ਗਿਆ। ਅਸੀਂ ਚਾਂਸਲਰ ਸਾਹਿਬ ਦੇ ਥਰੂ ਵੀ ਕੋਰਸਪੋਂਡੈਂਸ ਇਹਨਾਂ ਦੇ ਨਾਲ ਕੀਤਾ। ਉਹਦੇ ਵਿੱਚ ਵੀ ਇਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਧੱਕਾ ਹੀ ਨਹੀਂ ਕੀਤਾ, ਬਕਾਇਦਾ ਬੱਚਿਆਂ ਦੇ ਭਵਿੱਖ ਨਾਲ ਇਹ ਖਿਲਵਾੜ ਕੀਤਾ ਜਾ ਰਿਹਾ ਔਰ ਖਾਸ ਤੌਰ ਤੇ ਸਿੱਖਾਂ ਦੇ ਬੱਚਿਆਂ ਦੇ ਨਾਲ। ਸਿੱਖਾਂ ਦੇ ਬੱਚਿਆਂ ਨਾਲ ਖਿਲਵਾੜ ਕਰਨ ਵਾਲੇ ਅੱਜ ਦੇ ਹੁਕਮਰਾਨ ਪੰਜਾਬ ਯੂਨੀਵਰਸਿਟੀ ਦਾ ਇੱਕ ਸਿੰਡੀਕੇਟ ਦਾ ਇੱਕ ਬੈਂਚ ਹੈਗਾ, ਉਹਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਮੈਂਬਰ ਨੇ ਪੰਜਾਬ ਹੋਏ ਪੰਜਾਬ ਯੂਨੀਵਰਸਿਟੀ ਜਿਹੜੀ ਪੰਜਾਬ ਦੀ ਲਾਹੌਰ ਤੋਂ ਲੈ ਕੇ ਚੰਡੀਗੜ੍ਹ ਲੈ ਕੇ ਆਂਦੀ ਗਈ, ਉਸ ਯੂਨੀਵਰਸਿਟੀ ਦੇ ਅੰਦਰ ਅੱਜ ਸਿੰਡੀਕੇਟ ਦੇ ਜਿੰਨੇ ਮੈਂਬਰ ਨੇ ਉਹ ਸਾਰੇ ਹਿੰਦੂ ਨੇ ਔਰ ਹਿੰਦੂ ਕੱਟੜਵਾਦੀ ਹਿੰਦੂ ਨੇ ਔਰ ਸਿੱਖਾਂ ਦੇ ਨਾਲ ਉਹ ਪੂਰੇ ਤੌਰ ਤੇ ਧੱਕਾ ਕਰ ਰਹੇ ਨੇ ਔਰ ਖਾਸ ਤੌਰ ਤੇ 1984 ਸਿੱਖ ਕਤਲੇਆਮ ਪੀੜਤ ਪਰਿਵਾਰਾਂ ਦੇ ਨਾਲ, ਬੱਚਿਆਂ ਦੇ ਨਾਲ ਇਹ ਬੜਾ ਵੱਡਾ ਜ਼ਿਆਦਤੀ ਹੋ ਰਹੀ ਹੈ, ਉੱਥੇ ਧੱਕਾ ਹੋ ਰਿਹਾ ਔਰ ਉਹਨਾਂ ਦੇ ਨਾਲ ਖਿਲਵਾੜ ਹੋ ਰਿਹਾ। ਉਹਦੇ ਵਿੱਚ ਕੁਝ ਬੱਚੇ ਨੇ ਜਿਨ੍ਹਾਂ ਦੇ ਅੰਦਰ ਕੋਈ ਮੈਡੀਕਲ ਦੇ ਅੰਦਰ ਹੈ, ਕੋਈ IT ਦੇ ਅੰਦਰ ਹੈ ਜਾਂ ਕੋਈ ਬੱਚੇ ਉਹਦੇ 'ਚ ਲਾਅ ਕਰ ਰਹੇ ਨੇ ਜਾਂ ਉੱਥੇ BA ਜਾਂ MA ਵਗੈਰਾ ਵੀ ਜਿਹੜੇ ਬੱਚੇ ਹੋਰ ਕਾਲਜਾਂ 'ਚ ਪੰਜਾਬ ਯੂਨੀਵਰਸਿਟੀ ਦੇ ਨਾਲ ਰਿਲੇਟਡ ਜਿਹੜੇ ਚੰਡੀਗੜ੍ਹ ਦੇ ਕਾਲਜਾਂ ਨੇ, ਉਹ ਕਾਲਜਾਂ ਦੇ ਵਿੱਚ ਜਿਹੜੀਆਂ ਸਹੂਲਤਾਂ ਬੱਚਿਆਂ ਨੂੰ ਦਿੱਤੀਆਂ ਜਾਣੀਆਂ ਚਾਹੀਦੀਆਂ, ਉਹ ਸਹੂਲਤਾਂ ਤੋਂ ਵਾਂਝੇ ਕਰਕੇ ਪੰਜਾਬ ਦੇ ਸਿੱਖਾਂ ਨੂੰ ਜਿਹੜਾ ਹੈਗਾ ਖਾਸ ਤੌਰ ਤੇ ਉਹਨਾਂ ਨੂੰ 1984 ਸਿੱਖ ਕਤਲੇਆਮ ਪੀੜਤ ਪਰਿਵਾਰਾਂ ਦੇ ਬੱਚਿਆਂ ਨੂੰ ਪੜ੍ਹਾਈ ਤੋਂ ਵਾਂਝਾ ਕਰਨਾ ਔਰ ਸਿੱਖਾਂ ਨੂੰ ਨਲਾਇਕ ਬਣਾ ਕੇ ਰੱਖਣਾ, ਇਹ ਸੈਂਟਰ ਔਰ ਪੰਜਾਬ ਸਰਕਾਰ ਦੀਆਂ ਪਾਲਿਸੀਆਂ ਚੱਲ ਰਹੀਆਂ।
ਇਹ ਕਿੰਨੇ ਕੁ ਬੱਚੇ ਨੇ ਜਿਹੜੇ ਇਸ ਉਹਦੇ ਵਿੱਚ ਆਉਂਦੇ ਨੇ, ਪੀੜਤ ਪਰਿਵਾਰਾਂ ਦੇ ਬੱਚੇ ਜਿਹੜੇ ਉੱਥੇ ਐਜੂਕੇਸ਼ਨ ਲੈ ਰਹੇ ਨੇ ਤੇ ਉਹਨਾਂ ਨਾਲ ਧੱਕਾ ਹੋ ਰਿਹਾ ਹੈ, ਕਿੰਨੇ ਕੁ ਨੇ ਗਿਣਤੀ 'ਚ?
ਨਹੀਂ, ਇਹ ਇਹਨਾਂ ਦੀ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ ਕਿਉਂਕਿ ਪਿਛਲੇ 4 ਸਾਲ ਤੋਂ ਤਾਂ ਇਹ ਸਹੂਲਤ ਪ੍ਰੋਪਰ ਦੇ ਹੀ ਨਹੀਂ ਰਹੇ, ਸੀਟਾਂ ਖਾਲੀ ਜਾ ਰਹੀਆਂ ਨੇ। ਔਰ ਜਦੋਂ ਕੋਈ ਗੱਲ ਕੀਤੀ ਜਾਂਦੀ ਹੈ, ਮੇਰੇ ਨਾਲ ਹੀ ਇਹ ਬੈਠੇ ਨੇ ਸਰਦਾਰ ਹਰਵਿੰਦਰ ਸਿੰਘ, ਇਹਨਾਂ ਨੇ ਆਪਣੀ ਬੇਟੀ ਦੀ ਹੁਣ ਉੱਥੇ IT ਦੇ ਅੰਦਰ ਉਹਨਾਂ ਦੇ ਬੱਚੇ ਦੇ ਸੀਟ ਫਿਲ ਕੀਤੀ ਆ। ਸੀਟ ਫਿਲ ਕਰਨ ਤੋਂ ਬਾਅਦ ਉਹਨਾਂ ਨੇ ਜਦੋਂ ਆਪਣਾ ਇੱਕ ਰੈੱਡ ਕਾਰਡ, ਸ਼ਨਾਖਤੀ ਕਾਰਡ ਜਿਹੜਾ ਸਾਡਾ ਬਣਾਇਆ ਗਿਆ, ਉਹ ਸ਼ਨਾਖਤੀ ਕਾਰਡ 'ਚ ਉਹਦਾ ਨਾਮ ਹੈਗਾ ਸੀ ਤੇ ਉਹਨਾਂ ਨੇ ਕਿਹਾ ਵੀ ਇੱਕ ਫਾਰਮ ਉਹਨਾਂ ਨੇ ਔਨਲਾਈਨ ਹੀ ਦਿੱਤਾ ਗਿਆ ਕਿ ਇਹ ਫਾਰਮ ਨੂੰ ਫਿਲ ਕਰਾ ਕੇ ਡਿਪਟੀ ਕਮਿਸ਼ਨਰ ਤੋਂ ਮੋਹਰ ਲਗਾ ਕੇ ਦਿਓ ਕਿ ਇੱਕ ਪ੍ਰਮਾਣ ਪੱਤਰ ਕਿ ਜਿਹਦੇ ਵਿੱਚ ਕਿ ਇਹ ਰਾਈਟ ਵਿਕਟਮ ਪਰਿਵਾਰ ਦਾ ਬੱਚਾ ਹੈਗਾ। ਉਹ ਜਦੋਂ ਅਸੀਂ ਡਿਪਟੀ ਕਮਿਸ਼ਨਰ ਤੋਂ ਪਹਿਲੇ ਚੱਕਰ ਲਗਾ ਕੇ ਜਦੋਂ ਆਪਾਂ ਉਹ ਸਹੂਲਤ ਦੇ ਵਾਸਤੇ ਉਹ ਲਗਾਉਂਦੇ ਹੈਗੇ ਆ ਤੇ ਉਹਨੂੰ ਜਦੋਂ ਔਨਲਾਈਨ ਦੁਬਾਰਾ ਸਬਮਿਟ ਕੀਤਾ ਗਿਆ ਤੇ ਉਹਨੂੰ ਰਿਜੈਕਟ ਕਰਤਾ ਗਿਆ। ਰਿਜੈਕਟ ਹੀ ਨਹੀਂ ਕੀਤਾ ਗਿਆ, ਉਸ ਤੋਂ ਬਾਅਦ ਅਸੀਂ ਜਾ ਕੇ ਉਹਨੂੰ ਪੁੱਛਿਆ, ਕਹਿੰਦੇ ਜੀ ਉਹਨਾਂ ਨੇ ਪਹਿਲੇ ਬਲੇਮ ਲਗਾਇਆ ਕਿ ਇਹ ਭਗਵੰਤ ਮਾਨ ਦੀ ਸਰਕਾਰ ਨੇ ਇਹ ਕਾਰਾ ਕੀਤਾ ਹੈਗਾ, ਉਹਨਾਂ ਨੇ ਇਹਦੇ ਉੱਤੇ ਰੋਕ ਲਗਾਈ ਹੈ। ਜਦੋਂ ਜੋ ਇਹਨਾਂ ਨਾਲ ਉਹਨਾਂ ਨੇ ਵਰਡਿੰਗ ਕੀਤੀ। ਜਦੋਂ ਮੈਂ ਉਹਨਾਂ ਦੇ ਕੋਲ ਕੱਲ੍ਹ ਜਾ ਕੇ ਆਇਆ, ਮੈਂ ਵਾਈਸ ਚਾਂਸਲਰ ਦੇ ਨਾਲ ਉਹਨਾਂ ਨੂੰ ਆਪਣੀ ਮੀਟਿੰਗ ਕਰਨ ਵਾਸਤੇ ਟਾਈਮ ਮੰਗਿਆ ਤੇ ਮੈਨੂੰ ਉਹਨਾਂ ਨੇ ਤਾਂ ਵਾਈਸ ਚਾਂਸਲਰ ਨੇ ਟਾਈਮ ਨਹੀਂ ਦਿੱਤਾ। ਬਕਾਇਦਾ ਉਹਨਾਂ ਨੇ ਆਪਣੇ ਥੱਲੇ ਜਿਹੜੇ ਹੈਗੇ ਨੇ ਉਹਨਾਂ ਨੂੰ ਬੁਲਾ ਕੇ ਤੇ ਕਿਹਾ ਵੀ ਤੁਸੀਂ ਇਹਨਾਂ ਕੋਲੋਂ ਪੁੱਛੋ ਇਹਨਾਂ ਦੀ ਕੀ ਹੈਗੀ ਹੈ, ਕਿ ਮੈਂ ਜ਼ਰੂਰੀ ਮੀਟਿੰਗ ਤੇ ਜਾਣਾ। ਜਦ ਕਿ ਮੈਂ ਪਿਛਲੇ 4 ਸਾਲ ਤੋਂ ਰਿਟਨ, ਇਹ ਮੇਰੇ ਕੋਲ ਸਾਰੇ ਕਾਗਜ਼ੀ ਕਾਰਵਾਈ ਹੈ ਇਹ ਔਰ ਇਹ ਪੰਜਾਬ ਯੂਨੀਵਰਸਿਟੀ ਤੋਂ ਵੀ ਕਾਗਜ਼ ਹੈਗਾ ਕਿ ਜਿਹਦੇ 'ਚ ਮੈਂ ਇਹਨਾਂ ਕੋਲ ਰਿਟਨ ਟਾਈਮ ਮੰਗ ਰਿਹਾ ਹੈਗਾ। ਮੈਨੂੰ ਬਈ ਵਾਈਸ ਚਾਂਸਲਰ ਟਾਈਮ ਹੀ ਨਹੀਂ ਦੇ ਰਿਹਾ। 4 ਸਾਲ ਤੋਂ ਬੱਚਿਆਂ ਨਾਲ ਕੀ ਖਿਲਵਾੜ ਕਰਦੇ ਹੋਣਗੇ ਜੇ ਬੱਚਿਆਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਜਾਂ ਇੱਕ ਸੁਸਾਇਟੀ ਪ੍ਰੈਜ਼ੀਡੈਂਟ ਨੂੰ ਮਿਲਣਾ ਨਹੀਂ ਚਾਹੁੰਦੇ ਹੈਗੇ। ਉਹ ਇੱਕ ਸੁਸਾਇਟੀ ਚਲਾ ਰਿਹਾ, ਆਪਾਂ ਇੱਕ ਨੁਮਾਇੰਦਗੀ ਕਰ ਰਹੇ ਹਾਂ ਕਿਸੇ ਚੀਜ਼ ਦੀ, ਸਾਨੂੰ ਮਿਲਣ ਤੋਂ ਵੀ ਗੁਰੇਜ਼ ਕੀਤਾ ਜਾ ਰਿਹਾ ਹੈਗਾ। ਇਸ ਚੀਜ਼ ਤੋਂ ਇਹ ਸਾਬਤ ਹੁੰਦੀ ਹੈ ਚੀਜ਼ ਕਿ ਇਹ ਸਾਡੇ ਨਾਲ ਕਿਸ ਤਰੀਕੇ ਦੇ ਨਾਲ ਧੱਕਾ ਪੰਜਾਬ ਸਰਕਾਰ ਕਰ ਰਹੀ ਹੈਗੀ ਆ। ਪੰਜਾਬ ਸਰਕਾਰ ਦੇ ਨਾਲ ਇਹ ਜਿਹੜੇ ਕੁਰਸੀਆਂ ਤੇ ਬੈਠੇ, ਚਾਹੇ ਉਹ ਆਈਏਐਸ ਅਫਸਰ ਨੇ, ਚਾਹੇ ਆਈਪੀਐਸ ਅਫਸਰ ਨੇ, ਕੋਰਟਾਂ ਦੇ ਫੈਸਲਿਆਂ ਨੂੰ ਵੀ ਲਾਗੂ ਨਹੀਂ ਕਰ ਰਹੇ ਹੈਗੇ। ਇਸੀ ਕਰਕੇ ਅਸੀਂ ਹੁਣ ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਅੰਮ੍ਰਿਤ ਕੌਰ ਆ, ਅੰਮ੍ਰਿਤ ਕੌਰ ਨਹੀਂ ਸੌਰੀ, ਤਜਿੰਦਰ ਕੌਰ ਆ, ਬੀਏ ਕੀਤੀ ਆ ਉਹਨੇ ਸੈਕਟਰ 42 ਦੇ ਕਾਲਜ ਤੋਂ। ਉਸਨੇ ਜਿਹੜੇ ਆਪਣੇ ਕਾਲਜ ਉਹਦੇ ਡਾਟਰ ਆਫ ਸਰਦਾਰ ਭੁਪਿੰਦਰ ਸਿੰਘ ਆ, ਉਹਨੇ 42 ਸੈਕਟਰ ਕਾਲਜ ਵਿੱਚ ਆਪਣਾ ਰਾਈਟ ਵਿਕਟਮ ਦਾ, ਜਦ ਕਿ ਉਹ ਕਹਿ ਲਓ ਕਿ ਗ੍ਰੈਂਡ ਚਾਈਲਡ ਵੀ ਨਹੀਂ ਹੈਗੀ, ਉਹ ਜਿਸ ਭੁਪਿੰਦਰ ਸਿੰਘ ਦਾ ਜਿਹੜਾ ਰੈੱਡ ਕਾਰਡ ਜੋ ਸ਼ਨਾਖਤੀ ਕਾਰਡ ਬਣਿਆ ਉਹਦੀ ਹੋਈ ਬੇਟੀ ਹੈ ਤਜਿੰਦਰ ਕੌਰ, ਤੇ ਉਸ ਨੂੰ ਵੀ ਸਹੂਲਤ ਨਹੀਂ ਦਿੱਤੀ ਜਾ ਰਹੀ। ਪੰਜਾਬ ਯੂਨੀਵਰਸਿਟੀ ਉਸ ਨੂੰ ਇਨਕਾਰੀ ਹੋ ਰਹੀ ਹੈ ਕਿ ਇਹ ਸਹੂਲਤ ਇਸ ਬੱਚੇ ਨੂੰ ਨਹੀਂ ਦਿੱਤੀ ਜਾਏਗੀ, ਉਹਦੀ ਐਜੂਕੇਸ਼ਨ ਦੇ ਵਿੱਚ ਉਹਨੂੰ ਵਾਧਾ ਬਣਾਈ ਗਈ। ਤੇ ਉਹ ਗੱਲ ਮੈਂ ਕੱਲ੍ਹ ਉਹ ਵੀ ਗੱਲ ਦੱਸ ਕੇ ਆਇਆ ਉਹਨਾਂ ਨੂੰ। ਇਸ ਦੇ ਨਾਲ ਹੀ ਇੱਕ ਮਹਿਕਪ੍ਰੀਤ ਕੌਰ, ਡਾਟਰ ਆਫ ਸਰਦਾਰ ਹਰਪ੍ਰੀਤ ਸਿੰਘ ਆ, ਮੈਡੀਕਲ ਦੀ ਸਟੂਡੈਂਟ ਸੀ, ਉਸ ਨੂੰ ਸੀਟਾਂ ਖਾਲੀ ਗਈਆਂ, ਸੀਟ ਉਸ ਨੂੰ ਵੀ ਨਹੀਂ ਦਿੱਤੀ ਗਈ ਕਿ ਇਹ ਗ੍ਰੈਂਡ ਚਾਈਲਡ ਹੈ। ਗ੍ਰੈਂਡ ਚਾਈਲਡ ਦਾ ਹੋਣਾ ਇਹ ਕਿੱਥੇ ਲਿਖਿਆ ਵੀ ਗ੍ਰੈਂਡ ਚਾਈਲਡ ਨੇ ਪੜ੍ਹਾਈ ਨਹੀਂ ਕਰਨੀ? ਬੱਚੇ ਨੇ ਪੜ੍ਹਾਈ ਕਰਨੀ ਹੈ। ਮੰਨ ਲਓ ਮੈਂ ਜਦੋਂ 1984 ਦੇ ਅੰਦਰ ਮੇਰੀ ਉਮਰ 17.5 ਸਾਲ ਦੀ ਸੀ, ਜਦੋਂ ਮਤਲਬ ਕਿ ਇਹ ਨਵੰਬਰ ਦੇ ਵਿੱਚ ਕੰਮ ਹੋਇਆ, 17.5 ਸਾਲ ਦੀ, ਕਿਉਂਕਿ ਜੂਨ 'ਚ ਮੇਰਾ ਬਰਥਡੇ ਆਉਂਦਾ ਤੇ ਨੌਵੇਂ ਮਹੀਨੇ ਦੇ ਵਿੱਚ ਇਹ ਕੰਮ ਹੋਇਆ, ਤੇ 17, 17.25 ਸਾਲ ਜਾਂ 17.5 ਸਾਲ ਦੀ ਉਮਰ ਦੇ ਵਿੱਚ ਮੈਂ ਆਪਣੀ ਪੜ੍ਹਾਈ ਜਿਹੜੀ ਕਿ ਮੈਂ 10ਵੀਂ ਕਰਕੇ 11ਵੀਂ ਕਰ ਰਿਹਾ ਸੀ, ਮੈਂ ਆਪਣੀ ਪੜ੍ਹਾਈ ਨੂੰ ਵਿੱਚ ਛੱਡਤਾ। ਪੜ੍ਹਾਈ ਨੂੰ ਵਿੱਚ ਛੱਡਣ ਤੋਂ ਬਾਅਦ ਮੈਨੂੰ ਆਪਣੇ ਪਰਿਵਾਰ ਦਾ ਤੇ ਆਪਣਾ ਪੇਟ ਪਾਲਣ ਪੋਸ਼ਣ ਕਰਨ ਵਾਸਤੇ, ਆਪਣੇ ਕਾਰੋਬਾਰ ਨੂੰ, ਆਪਣੀ ਚੀਜ਼ ਨੂੰ ਸੰਭਾਲਣ ਵਾਸਤੇ ਆਪਾਂ ਨੇ ਕਾਰੋਬਾਰ ਕੰਮ ਕਰਨਾ ਸ਼ੁਰੂ ਕੀਤਾ। ਹੁਣ ਮੇਰੀ ਐਜੂਕੇਸ਼ਨ ਤਾਂ ਇਸ ਦੇਸ਼ ਨੇ ਬਰਬਾਦ ਕਰਤੀ।
ਪਰ ਮੇਰੇ ਬੱਚਿਆਂ ਦੀ ਐਜੂਕੇਸ਼ਨ ਵੀ ਇਹ ਦੇਸ਼ ਬਰਬਾਦ ਕਰ ਰਿਹਾ। ਸਰਾਸਰ ਜਿਹੜੀਆਂ ਪਾਲਿਸੀਆਂ ਬਣਾਈਆਂ ਗਈਆਂ, ਉਹ ਪਾਲਿਸੀਆਂ ਨੂੰ ਇਗਨੋਰ ਕੀਤਾ ਜਾ ਰਿਹਾ। ਉਹਦੇ ਵਿੱਚ ਕੋਈ ਨਾ ਕੋਈ ਨਵਾਂ ਤਰੀਕਾ, child, grand child, grand daughter, ਇਹ ਚੀਜ਼ਾਂ ਲਗਾ ਕੇ ਉਹਨਾਂ ਨੂੰ ਇਗਨੋਰ ਕਰਕੇ ਉਹਨਾਂ ਨੂੰ ਕੀਤਾ ਜਾ ਰਿਹਾ। ਹੁਣ ਮੈਂ ਇੱਕ ਹੋਰ ਤੁਹਾਨੂੰ ਮਿਸਾਲ ਦਿੰਦਾ, ਬਲਬੀਰ ਕੌਰ, ਡਾਟਰ ਆਫ ਸੁਖਵਿੰਦਰ ਸਿੰਘ, ਉਹ ਉੱਥੇ ਉਹਨੂੰ ਸੀਟ ਦਿੱਤੀ ਗਈ। ਸੀਟ ਦੇਣ ਦੇ ਟਾਈਮ ਹੀ ਉਹਨਾਂ ਨੇ ਉਹ ਗੱਲ ਕੀਤੀ ਕਿ ਸਾਡੇ ਕੋਲ ਪੈਸਾ ਨਹੀਂ ਹੈਗਾ, ਕੀ ਇਹਦੀ ਫੀਸ ਮਾਫ ਹੋਏਗੀ? ਉਹ ਕਹਿੰਦੇ ਕਿ ਪਹਿਲੀ ਫੀਸ ਤੁਹਾਨੂੰ ਜਮ੍ਹਾਂ ਕਰਾਉਣੀ ਪਏਗੀ, ਉਸ ਤੋਂ ਬਾਅਦ ਤੁਹਾਡੀ ਫੀਸ ਮਾਫ ਹੋ ਜਾਏਗੀ। ਪਹਿਲੀ ਫੀਸ ਉਹਨਾਂ ਜਮ੍ਹਾਂ ਕਰਾ ਕੇ ਬੱਚੇ ਨੇ ਉੱਥੇ IT 'ਚ ਐਡਮਿਸ਼ਨ ਲਈ। 2.5 ਸਾਲ ਉਹਨਾਂ ਦੀ ਐਜੂਕੇਸ਼ਨ ਚੱਲੀ, 4 ਸਾਲ ਦੀ ਡਿਗਰੀ ਹੁੰਦੀ ਹੈ। ਬਾਅਦ 'ਚੋਂ ਜਾ ਕੇ ਕਹਿੰਦੇ ਕਿ ਜੀ ਤੁਹਾਨੂੰ ਜਿਹੜੀ ਹੈਗੀ ਆ ਉਹ ਫੀਸ ਤੁਹਾਡੀ ਮਾਫ ਨਹੀਂ ਹੋ ਸਕਦੀ, ਕਿਉਂਕਿ ਇਹ ਸਾਡੀ ਸਿੰਡੀਕੇਟ ਨੇ ਫੈਸਲਾ ਲੈ ਲਿਆ। ਇੱਕ ਉਹਨਾਂ ਨੇ ਉੱਥੇ ਜਿਹੜੀ ਸਿੰਡੀਕੇਟ ਪੰਜਾਬ ਯੂਨੀਵਰਸਿਟੀ 'ਚ ਬਣਾਈ ਗਈ ਆ ਚੰਡੀਗੜ੍ਹ ਦੇ ਅੰਦਰ, ਉਹ ਇੱਕ ਸਿੰਡੀਕੇਟ ਆ ਜਿਹੜੀ ਇੱਕ ਟੋਟਲੀ ਹਿੰਦੂ ਬੰਦਿਆਂ ਦੀ ਆ। ਉਹ ਸਿੱਖਾਂ ਨੂੰ ਜਰਦਾ ਹੀ ਨਹੀਂ, ਸਿੱਖਾਂ ਦੇ ਕੀਤੇ ਫੈਸਲਿਆਂ ਨੂੰ ਲਾਗੂ ਹੀ ਨਹੀਂ ਕਰਨ ਦਿੰਦੇ। ਉਹਨਾਂ ਨੇ ਆਪਣੇ ਆਪ ਹੀ ਉਹ ਬੰਦ ਕਰਤੀ। ਕਦੀ ਕਿਸੇ ਵੀ ਜਗ੍ਹਾ ਤੇ ਜਦੋਂ ਐਜੂਕੇਸ਼ਨ ਬੱਚਾ ਲੈ ਰਿਹਾ, ਚਾਹੇ ਸਕੂਲ ਆ ਚਾਹੇ ਕਾਲਜ ਆ, ਜਦੋਂ ਇੱਕ ਵਾਰੀ ਉਹਦੀ ਫੀਸ ਮਾਫ ਹੋ ਗਈ, ਜਦ ਤੱਕ ਉਹਦੀ ਪੜ੍ਹਾਈ ਪੂਰੀ ਨਹੀਂ ਹੋ ਜਾਂਦੀ, ਉਹਦੀ ਫੀਸ ਹਮੇਸ਼ਾ ਮਾਫ ਹੁੰਦੀ ਆ। ਮੈਂ ਉੱਥੇ ਦੇ ਡਾਇਰੈਕਟਰ UIT ਦੇ, ਉਹਦੇ ਨਾਲ ਗੱਲ ਕੀਤੀ। ਮੈਂ ਉਹਨਾਂ ਦੇ ਨਾਲ ਇੱਕ ਮੈਡਮ ਬੈਠੇ ਸੀ, ਮੈਂ ਐਗਜ਼ਾਮਪਲ ਦੇ ਕੇ ਗੱਲ ਕੀਤੀ ਮੈਂ ਕਿ ਮੈਡਮ, ਜੇ ਤੁਹਾਡਾ ਇੱਥੇ ਕੋਈ ਸ਼ਡਿਊਲ ਕਾਸਟ ਬੰਦਾ ਬੈਠਦਾ, ਨੌਕਰੀ ਕਰ ਰਿਹਾ, ਜਾਂ ਕੋਈ ਹੋਰ ਬੰਦਾ ਨੌਕਰੀ ਕਰ ਰਿਹਾ, 60 ਸਾਲ ਦੀ ਰਿਟਾਇਰਮੈਂਟ ਆ, ਤੁਹਾਨੂੰ 35 ਜਾਂ 40 ਸਾਲ ਬਾਅਦ ਕਹਿ ਦਿੱਤਾ ਜਾਏ ਵੀ ਤੁਸੀਂ ਆਪਣੇ ਘਰ ਜਾਓ, ਤੁਹਾਡੀ ਨੌਕਰੀ ਪੂਰੀ ਹੋ ਗਈ ਹੈ, ਸਹੂਲਤ ਦੇ ਤਹਿਤ ਤੁਹਾਨੂੰ ਇਹ ਕੰਮ ਦੇ ਦਿੱਤਾ ਗਿਆ ਔਰ ਤੁਹਾਡੀ ਇਹ ਪੂਰੀ ਹੋ ਗਈ ਹੈ। ਕਦੀ ਇਹ ਹੋ ਸਕਦਾ? ਕਦੀ ਹੋਇਆ? ਕਦੀ ਮੈਨੂੰ ਇੱਕ ਵੀ ਐਗਜ਼ਾਮਪਲ ਦੇ ਦਿਓ ਕਿ ਇਹ ਕਦੀ ਹੋ ਸਕਾ ਹੈ ਕਿ ਬੱਚੇ ਨੂੰ ਜਾਂ ਕਿਸੇ ਨੌਕਰੀ ਕਰਦੇ ਬੰਦੇ ਨੂੰ ਤੁਸੀਂ ਵਿੱਚ ਵਿਚਾਲੇ ਛੱਡ ਕੇ ਕਹਿ ਦਿਓ ਕਿ ਇਹ ਸਹੂਲਤ ਤੁਹਾਨੂੰ ਨਹੀਂ ਦਿੱਤੀ ਜਾ ਸਕਦੀ। ਇਹ ਬਲਬੀਰ ਕੌਰ ਦੇ ਨਾਲ ਇਹ ਹੋਇਆ, ਉਹਦੀ ਡਿਗਰੀ ਅੱਜ ਤੱਕ ਰੋਕ ਦਿੱਤੀ ਗਈ, ਅੱਜ ਤੱਕ ਡਿਗਰੀ ਨਹੀਂ ਦਿੱਤੀ ਉਹਨਾਂ ਨੇ ਕਿ 1.5 ਸਾਲ ਦੀ ਤੁਹਾਡੀ ਫੀਸ ਪੈਂਡਿੰਗ ਆ। ਔਰ ਜਦ ਕਿ ਮਿਨੋਰਟੀ ਦੇ ਅੰਦਰ ਉਹਨੇ ਫਾਰਮ ਫਿਲ ਕਰਨ ਦੀ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਵੀ ਤੁਹਾਨੂੰ ਇੱਕ ਸਹੂਲਤ ਮਿਲ ਰਹੀ ਆ ਜਿਹੜੀ ਕਿ ਤੁਹਾਨੂੰ ਰਾਈਟ ਵਿਕਟਮ ਦੇ ਕੋਟੇ 'ਚ ਮਿਲ ਰਹੀ ਆ, ਇਸ ਕਰਕੇ ਤੁਹਾਨੂੰ ਦੂਜੀ ਸਹੂਲਤ ਤੁਸੀਂ ਮਿਨੋਰਟੀ ਦੀ ਨਹੀਂ ਲੈਣੀ। ਉਹ ਬੱਚਿਆਂ ਨੇ ਨਹੀਂ ਲਈ। ਜੇ ਉਹ ਸਹੂਲਤ ਵੀ ਨਹੀਂ ਲੈਣ ਦਿੱਤੀ, ਪਲੱਸ ਜਿਹੜੀ ਸਹੂਲਤ ਮਿਲ ਰਹੀ ਸੀ ਉਹ ਵੀ ਬੰਦ ਕਰਤੀ ਬਿਨਾਂ ਦੱਸੇ, ਬਿਨਾਂ ਉਸ ਤੋਂ। ਉਹ ਜਦੋਂ ਡਿਗਰੀ ਲੈਣ ਦੀ ਵਾਰੀ ਆਈ ਤੇ ਕਹਿ ਤਾ ਜੀ ਤੁਹਾਡੀ ਡਿਗਰੀ ਤਦ ਹੈ, ਤੁਹਾਡੀ 1.5 ਸਾਲ ਦੀ ਫੀਸ ਮਾਫ ਪੈਂਡਿੰਗ। ਇਸੇ ਤਰੀਕੇ ਦੇ ਨਾਲ ਇੱਕ ਪ੍ਰਭਦੀਪ ਸਿੰਘ ਸਨ of Sardar Balwinder Singh ਹੈ, ਉਹਨਾਂ ਦਾ ਬੱਚਾ ਲਾਅ ਦਾ ਸਟੂਡੈਂਟ ਸੀ, ਉਹਨੇ ਉੱਥੇ ਐਡਮਿਸ਼ਨ ਲਈ, ਉਸ ਨੂੰ ਸਹੂਲਤ ਤੋਂ ਵਾਂਝਾ ਕਰਤਾ। ਮਤਲਬ ਕਹਿਣ ਦਾ ਮਤਲਬ ਕਿ ਮੇਰੇ ਕੋਲ ਇੱਥੇ ਇੱਕ ਨਹੀਂ, ਕਈ ਹਜ਼ਾਰਾਂ ਬੱਚੇ ਆ, ਕਈ ਐਸੇ ਬੱਚੇ ਆ ਜਿਨ੍ਹਾਂ ਨੂੰ ਇਹ ਸਹੂਲਤਾਂ ਮੁਹੱਈਆ ਹੋਣੀਆਂ ਚਾਹੀਦੀਆਂ ਸੀ। ਸੀਟਾਂ ਖਾਲੀ ਚਲੀਆਂ ਜਾਂਦੀਆਂ, ਸੀਟਾਂ ਉਹ ਆਪਣੇ ਚਹੇਤਿਆਂ ਨੂੰ ਦੇ ਦਿੰਦੇ ਨੇ, ਹੋਰ ਬੰਦਿਆਂ ਨੂੰ, ਹੋਰ ਪਾਸੇ ਕਨਵਰਟ ਕਰਤੀਆਂ ਜਾਂਦੀਆਂ। ਲੇਕਿਨ ਜਿਨ੍ਹਾਂ ਨੂੰ ਇਹ ਸੀਟਾਂ, ਜਿਨ੍ਹਾਂ ਨੂੰ ਇਹ ਜਿਹੜੇ ਰਿਜ਼ਰਵ ਕਰਦੇ ਨੇ, ਜਿਨ੍ਹਾਂ ਨੂੰ ਇਹ ਦੇਣੀਆਂ ਚਾਹੀਦੀਆਂ, ਉਹਨਾਂ ਨੂੰ ਦੇਣ ਤੋਂ ਇਹ ਇਨਕਾਰੀ ਹੋ ਰਹੇ ਨੇ ਔਰ ਇਹ ਖਾਸ ਤੌਰ ਤੇ ਸਿੱਖਾਂ ਨਾਲ ਇਨਕਾਰੀ ਹੋ ਰਹੇ ਨੇ। ਔਰ ਪੰਜਾਬ ਦੇ ਅੰਦਰ ਸਿੱਖ ਜਿਹੜੇ ਪੱਗਾਂ 'ਚ ਸਿਰ ਫਸਾ ਕੇ ਬੈਠੇ ਨੇ, ਜਿਹੜੇ ਦੂਜੇ ਪਾਰਟੀਆਂ, ਚਾਹੇ ਉਹ ਕਾਂਗਰਸ ਦੇ ਅੰਦਰ ਨੇ ਜਾਂ ਹੋਰ ਕਈ ਐਸੀਆਂ ਸੰਸਥਾਵਾਂ ਬਣਾਈਆਂ ਹੋਈਆਂ, ਉਹ ਸੰਸਥਾਵਾਂ ਦੇ ਅੰਦਰ ਨੇ। ਉਹ ਜਿਸ ਤਰ੍ਹਾਂ ਆਪਾਂ ਮਨਿੰਦਰ ਸਿੰਘ ਬਿੱਟਾ ਜਾਂ ਰਾਜਾ ਵੜਿੰਗ ਵਗੈਰਾ ਦੀ ਗੱਲ ਕਰ ਲਈਏ, ਜਾਂ ਇਹ ਅੱਜ ਕੱਲ੍ਹ ਇਹ ਹੁਣ ਰਵਨੀਤ ਸਿੰਘ ਬਿੱਟੂ ਜਿਹੜਾ ਬੀਜੇਪੀ 'ਚ ਗਿਆ, ਇਹ ਸਾਰਿਆਂ ਨਾਲ ਅਸੀਂ ਇਹ ਗੱਲਾਂ ਕੀਤੀਆਂ, ਇਹਨਾਂ ਨੇ ਪੱਗਾਂ 'ਚ ਸਿਰ ਫਸਾਏ ਨੇ, ਪਰ ਇਹਨਾਂ ਨੇ ਅੱਜ ਤੱਕ ਸਿੱਖਾਂ ਦੇ ਮੁੱਦਿਆਂ ਦੇ ਉੱਤੇ ਅੱਜ ਤੱਕ ਕਿਸੇ ਨੇ ਵੀ ਇਸ ਦੀ ਆਵਾਜ਼ ਬੁਲੰਦ ਨਹੀਂ ਕੀਤੀ। ਔਰ ਖਾਸ ਤੌਰ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹਨਾਂ ਨੇ ਵੀ ਇਹ ਜਿਹੜੀਆਂ ਸਹੂਲਤਾਂ ਦੇਣੀਆਂ ਚਾਹੀਦੀਆਂ ਸੀ, ਗੁਰਦੁਆਰਿਆਂ ਦੇ ਉੱਪਰ ਪੱਥਰ ਔਰ ਸੋਨਾ ਜੜਨ ਤੋਂ ਬਗੈਰ ਔਰ ਉੱਥੋਂ ਦੀਆਂ ਗੋਲਕਾਂ ਦੇ ਉੱਪਰ ਹੱਥ ਸਾਫ਼ ਕਰਨ ਤੋਂ ਬਗੈਰ ਇਹ ਸੰਸਥਾਵਾਂ ਨੇ ਵੀ ਸਿੱਖਾਂ ਦੇ ਲਈ, ਸਿੱਖ ਕੌਮ ਦੇ ਲਈ, ਸਿੱਖ ਕੌਮ ਦੇ ਬੱਚਿਆਂ ਦੇ ਲਈ ਕੁਛ ਨਹੀਂ ਕੀਤਾ। ਸਿਰਫ ਤੇ ਸਿਰਫ ਕਦੀ ਧਰਮੀ ਫੌਜੀਆਂ ਦੇ ਨਾਮ ਤੇ ਵੀ ਇਹਨਾਂ ਨੇ ਡਕੈਤੇ ਮਾਰੇ ਨੇ। ਹਰ ਮਤਲਬ ਕਿ ਜਿਹੜੇ ਪਾਸੇ ਵੀ ਲੈ ਲਓ, ਜੇ ਸੈਂਟਰ ਗੌਰਮੈਂਟ ਦਾ ਸਾਡੇ ਨਾਲ ਜਿਹੜਾ ਧੱਕਾਕਾਰੀ ਕਰ ਰਹੀ ਆ, ਜਿਹੜੇ ਸਿੱਖ ਆਪਣੇ ਆਪ ਨੂੰ ਇਲੈਕਸ਼ਨਾਂ ਦੇ ਅੰਦਰ ਵੀ ਪੱਗਾਂ ਬੰਨ੍ਹ ਕੇ ਆਉਣਗੇ, ਆਪਣੇ ਆਪ ਨੂੰ ਸਿੱਖ ਕਹਾਉਣਗੇ, ਨਾਮ ਦੇ ਅੱਗੇ ਵੀ ਸਿੱਖ ਲਗਾਉਣਗੇ, ਕੈਪਟਨ ਅਮਰਿੰਦਰ ਸਿੰਘ ਵਰਗੇ ਜਿਨ੍ਹਾਂ ਨੇ ਗੁਟਕਾ ਸਾਹਿਬ ਦੀਆਂ ਸਹੁੰਆਂ ਖਾਧੀਆਂ ਤੇ ਮੁੜ ਕੇ ਅੱਜ ਹਸ਼ਰ ਕਿੱਥੇ ਗਏ ਨੇ? ਉਹਨਾਂ ਦੇ ਨਾਮੋ ਨਿਸ਼ਾਨ ਮਿਟ ਗਏ ਨੇ, ਮੁੱਖ ਮੰਤਰੀ ਹੋਏ, ਨਾਮੋ ਨਿਸ਼ਾਨ ਮਿਟ ਗਏ। ਇਸੇ ਤਰੀਕੇ ਨਾਲ ਇਹ ਜਿਹੜੇ ਲੋਕ ਨੇ, ਇਹਨਾਂ ਨੇ ਪੰਜਾਬ ਦੇ ਨਾਲ ਧੱਕਾ ਕੀਤਾ, ਸਿੱਖ ਆਵਾਮ ਦੇ ਨਾਲ ਧੱਕਾ ਕਰ ਰਹੀ ਹੈ, ਸੈਂਟਰ ਗੌਰਮੈਂਟ ਤਾਂ ਕਰ ਹੀ ਰਹੀ ਆ। ਮੈਂ ਬਹੁਤ ਜਲਦੀ ਇਸ ਨਵੰਬਰ ਦੇ ਪਹਿਲੇ ਤੋਂ ਪਹਿਲੇ ਹੀ ਇੱਕ ਵਾਈਟ ਪੇਪਰ ਜਾਰੀ ਕਰਾਂਗਾ। ਉਹ ਵਾਈਟ ਪੇਪਰ ਦਾ ਇੱਕ ਉਹਦੇ ਉੱਤੇ ਵਾਈਟ ਪੇਪਰ ਕਾਲੇ ਅੱਖਰਾਂ ਦੇ ਨਾਲ ਲਿਖਿਆ ਜਾਏਗਾ ਕਿ ਉਹਦੇ ਵਿੱਚ ਸਿੱਖਾਂ ਦੇ ਨੂੰ ਸਿੱਖ ਹੀ ਮਾਰ ਰਿਹਾ, ਔਰ ਉਹਦੇ ਵਿੱਚ ਇਹ ਸਾਰੀ ਲਿਸਟ ਜਾਰੀ ਕੀਤੀ ਜਾਏਗੀ ਕਿ ਸਾਨੂੰ ਮਾਰਨ ਵਾਲੇ ਜਿੱਥੇ ਸੈਂਟਰ ਗੌਰਮੈਂਟ ਆ ਤੇ ਸਾਨੂੰ ਮਰਵਾਉਣ ਵਾਲੇ ਕਿਹੜੇ ਕਿਹੜੇ ਸਿੱਖ ਕਿਹੜੇ ਕਿਹੜੇ ਉਹ ਲੋਕ ਦੋਸ਼ੀ ਨੇ, ਉਹਨਾਂ ਦਾ ਵੀ ਜੱਗ ਜ਼ਾਹਿਰ ਕਰਾਂਗੇ। ਇਸ ਨਵੰਬਰ ਤੋਂ ਪਹਿਲੇ ਪਹਿਲੇ ਅਸੀਂ ਇਹ ਵਾਈਟ ਇੱਕ ਪੇਪਰ ਇਸ਼ੂ ਜਾਰੀ ਕਰਾਂਗੇ। ਉਹ ਵਾਈਟ ਪੇਪਰ ਦੇ ਅੰਦਰ ਕਾਲੇ ਅੱਖਰਾਂ ਦੇ ਨਾਲ ਕਾਲੀ ਸੂਚੀ ਇੱਕ ਤਿਆਰ ਕੀਤੀ ਜਾਏਗੀ। ਜਿਸ ਤਰ੍ਹਾਂ ਹਿੰਦੁਸਤਾਨ ਨੇ ਇੱਕ ਕਾਲੀ ਸੂਚੀ ਤਿਆਰ ਕੀਤੀ ਆ, ਉਸ ਤਰੀਕੇ ਨਾਲ ਇੱਕ ਅਸੀਂ ਵੀ ਕਾਲੀ ਸੂਚੀ ਤਿਆਰ ਕਰਾਂਗੇ, ਜਿਨ੍ਹਾਂ ਚੋਂ ਸਿੱਖ ਜਿਹੜੇ ਆਪਣੇ ਆਪ ਨੂੰ ਕਹਿੰਦੇ ਸਿੱਖ ਨੇ, ਕਹਿੰਦੇ ਨੇ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਆ, ਗੁਰੂ ਨਾਨਕ ਦੇਵ ਜੀ ਦੇ ਉਹਦੇ ਵਿੱਚੋਂ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਪਰ ਉਹਨਾਂ ਦੇ ਕਾਲੇ ਕਾਰਨਾਮੇ ਵੀ ਅਸੀਂ ਸਿੱਖਾਂ ਇਸ ਵਾਰੀ, ਕਿਉਂਕਿ 40 ਸਾਲ ਬੀਤ ਗਏ ਨੇ, ਸਾਨੂੰ ਇਨਸਾਫ ਨਹੀਂ ਮਿਲਿਆ। ਅਸੀਂ ਇਸ ਵਾਰੀ ਉਹ ਕਾਰਨਾਮੇ, ਜਿੱਥੇ ਦੇਸ਼ ਤਾਂ ਸਾਡਾ ਕਸੂਰਵਾਰ ਹੈ ਹੀ ਆ, ਇਹਦੇ 'ਚ ਕੋਈ ਇੱਕ ਪਾਰਟੀ ਨਹੀਂ, ਇਹਦੇ 'ਚ ਆਲ ਆਫ ਇੰਡੀਆ ਦੀਆਂ ਜਿੰਨੀਆਂ ਸੱਤਾ ਭੋਗ ਰਹੀਆਂ ਜਾਂ ਜਿਨ੍ਹਾਂ ਨੇ ਆਪਣੀ ਪਾਰਟੀਆਂ ਬਣਾ ਕੇ ਰੱਖੀਆਂ ਹੋਈਆਂ, ਚਾਹੇ ਉਹ ਬਹੁਜਨ ਸਮਾਜ ਪਾਰਟੀ ਆ, ਉਹਦੇ ਨਾਲ ਵੀ ਕੋਰਸਪੋਂਡੈਂਸ ਕੀਤਾ ਸੀ, ਚਾਹੇ ਉਹ ਤੁਹਾਡਾ ਇੱਥੇ ਜਿਹੜਾ ਯੂਪੀ ਦੇ ਅੰਦਰ ਅਖਿਲੇਸ਼ ਯਾਦਵ ਦੀ ਪਾਰਟੀ ਆ, ਉਹਦੇ ਫਾਦਰ ਸਾਹਿਬ ਹੁੰਦੇ ਸੀ, ਉਹਨਾਂ ਨਾਲ ਵੀ ਕੋਰਸਪੋਂਡੈਂਸ ਕੀਤਾ ਹੈਗਾ, ਚਾਹੇ ਉਹ ਬੰਬੇ ਤੋਂ ਸ਼ਰਦ ਯਾਦਵ ਦੀ ਪਾਰਟੀ ਆ, ਮਮਤਾ ਬਨਰਜੀ ਦੀ ਪਾਰਟੀ ਆ, ਇਹਨਾਂ ਨਾਲ ਅਸੀਂ ਕੋਰਸਪੋਂਡੈਂਸ ਕੀਤਾ। ਪਰ ਸਾਡੀ ਬਦਕਿਸਮਤੀ ਹੈ ਦੇਸ਼ ਦੀ, ਜਿਸ ਤਰ੍ਹਾਂ ਚੰਦਰਮਾ ਦੇ ਮੱਥੇ ਦੇ ਉੱਤੇ ਦਾਗ ਆ, ਉਹਦੇ ਧੱਬਾ ਜਿਹੜਾ ਲੱਗਿਆ ਹੋਇਆ, ਉਸੇ ਤਰੀਕੇ ਇਹ ਨਵੰਬਰ 1984 ਜਿਹੜਾ ਸਿੱਖ ਕਤਲੋਗਾਰਤ, ਜਿਹੜੀ ਦਿੱਲੀ ਦੇ ਅੰਦਰ ਨਹੀਂ ਪੂਰੇ ਦੇਸ਼ ਦੇ ਅੰਦਰ ਹੋਈ ਆ, ਉਹ ਕਤਲੋਗਾਰਤ ਦੇ ਲਈ ਕਸੂਰਵਾਰ ਜਿੱਥੇ ਸਾਰੇ ਦੇਸ਼ ਦੇ ਲੋਕ ਨੇ, ਉੱਥੇ ਦੇਸ਼ ਦੀਆਂ ਵੱਖਰੇ ਵੱਖਰੇ ਪਾਰਟੀਆਂ ਦੇ ਅੰਦਰ ਨੁਮਾਇੰਦਗੀ ਕਰਦੇ ਸਿੱਖ ਵੀ ਬਰਾਬਰ ਦੇ ਕਸੂਰਵਾਰ ਨੇ।
ਪਹਾੜੀ ਸਾਹਿਬ, 1984 'ਚ ਜਿਹੜਾ ਕਤਲੇਆਮ ਹੋਇਆ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਉਹ ਕਤਲੇਆਮ ਪੀੜਤ ਪਰਿਵਾਰ ਨੇ ਜਿਹੜੇ, ਉਹਨਾਂ ਨੂੰ ਤਾਂ ਇਨਸਾਫ ਨਹੀਂ ਮਿਲਿਆ, ਪਰੰਤੂ ਹੁਣ ਜਿਹੜਾ ਐਜੂਕੇਸ਼ਨ ਪੱਖੋਂ ਕੁਛ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਇਹ ਸਹੂਲਤਾਂ ਦਿੱਤੀਆਂ ਗਈਆਂ, ਉਹਦੇ 'ਚ ਵੀ ਧੱਕਾ ਹੋ ਰਿਹਾ।
ਬਿਲਕੁਲ, ਮੈਂ ਤੁਹਾਨੂੰ ਦੱਸਿਆ ਹੀ, ਨਾਮ ਦੱਸਿਆ ਕਿ ਇਹ ਜਿੱਥੇ ਸਾਡਾ ਕਤਲੋਗਾਰਤ ਕੀਤਾ, ਜੇ ਅਸੀਂ ਬਚ ਕੇ ਆ ਗਏ, ਇਹ ਸੈਂਟਰ ਗੌਰਮੈਂਟ ਦੀਆਂ ਔਰ ਸੈਂਟਰ ਗੌਰਮੈਂਟ ਦੇ ਅਧੀਨ ਚੱਲਣ ਵਾਲੀਆਂ ਪਾਰਟੀਆਂ, ਉਹ ਕਿਸੇ ਵੀ ਰੂਪ ਵਿੱਚ ਹੋਣ, ਉਹ ਸਿੱਖਾਂ ਨੂੰ ਬਰਦਾਸ਼ਤ ਨਹੀਂ ਕਰ ਰਹੀਆਂ ਕਿ ਸਿੱਖ ਵੱਧ ਫੁੱਲ ਨਾ ਜਾਣ। ਉਹ ਸਾਨੂੰ ਇਸ ਲਈ, ਕਿਉਂਕਿ ਇਹ ਸਾਨੂੰ ਹਮੇਸ਼ਾ ਸਾਡੇ ਸਿੱਖਾਂ ਦੇ ਨਾਲ ਹੀ ਟਾਰਗੇਟ ਕੀਤਾ ਜਾਂਦਾ, ਸਿੱਖ ਫੈਮਲੀਆਂ ਨੂੰ ਟਾਰਗੇਟ ਕਰਕੇ ਸਾਨੂੰ ਜਿੱਥੇ ਮਾਨਸਿਕ ਤੌਰ ਤੇ ਇੱਕ ਮਾਰਿਆ ਜਾ ਰਿਹਾ, ਉਸੇ ਤਰੀਕੇ ਸਾਨੂੰ ਐਜੂਕੇਸ਼ਨ ਦੇ ਤੌਰ ਤੇ ਵੀ ਮਾਰਿਆ ਜਾ ਰਿਹਾ। ਇਹਦੇ ਲਈ ਪੰਜਾਬ ਨੂੰ ਸੁਚੇਤ ਹੋਣਾ ਪਏਗਾ, ਪੰਜਾਬ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਪਏਗਾ, ਖਾਸ ਤੌਰ ਤੇ ਸਿੱਖ ਸੰਸਥਾਵਾਂ ਔਰ ਸਿੱਖਾਂ ਨੂੰ ਇਕੱਠੇ ਹੋਣਾ ਪਏਗਾ। ਸਿੱਖਾਂ ਨੂੰ ਆਪਣੇ ਹਰ ਇੱਕ ਭਾਈਵਾਲ ਦੇ ਨਾਲ, ਚਾਹੇ ਉਹ ਕਿਸੇ ਵੀ ਜਾਤ ਮਜ਼ਹਬ ਦਾ, ਉਸ ਦੇ ਨਾਲ ਇੱਕ ਸਟੈਂਡ, ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇੱਕ ਸਾਂਝੇ ਤੌਰ ਤੇ ਲੜਾਈ ਲੜਨੀ ਪਏਗੀ, ਤਦ ਹੀ ਪੰਜਾਬ ਆਪਣਾ ਹੋਂਦ ਨੂੰ ਬਚਾ ਸਕਦਾ, ਨਹੀਂ ਤਾਂ ਪੰਜਾਬ ਦੀ ਹੋਂਦ ਬਹੁਤ ਹੀ ਜ਼ਿਆਦਾ ਗਿਰਾਵਟ ਵੱਲ ਜਿੱਥੇ ਜਾ ਰਹੀ ਆ। ਗਿਰਾਵਟ ਵੱਲ ਕਿਉਂ ਜਾ ਰਹੀ ਹੈ? ਕਿਉਂਕਿ ਇਹਨਾਂ ਦੇ ਵਿੱਚ ਜਿਹੜੇ ਗਿਰਾਵਟ ਕਰਾਉਣ ਵਾਲੇ ਲੋਕ ਨੇ, ਉਹ ਸਿੱਖ ਹੀ ਨੇ। ਸਿੱਖਾਂ ਦੇ ਵਰਗਾ ਉਹਨਾਂ ਦਾ ਮੁਖੌਟਾ, ਉਹਨਾਂ ਵਰਗੀਆਂ ਸ਼ਕਲਾਂ ਨੇ, ਉਸ ਤਰ੍ਹਾਂ ਹੀ ਪੱਗਾਂ ਬੰਨ੍ਹਦੇ ਨੇ, ਪਰ ਉਹ ਬਹਿਰੂਪੀਏ ਸਿੱਖ। ਜਿਸ ਤਰ੍ਹਾਂ ਗੁਰੂ ਹਰਗੋਬਿੰਦ ਸਿੰਘ ਸਾਹਿਬ ਜਦੋਂ ਜੰਗ ਲੜ ਕੇ ਆਏ ਤੇ ਗੁਰੂ ਸਾਹਿਬ ਨੇ ਕਿਹਾ ਵੀ ਇਹ ਜਿਹੜੀਆਂ ਲੋਥਾਂ ਪਈਆਂ ਨੇ, ਇਹਨਾਂ ਦੀ ਸਾਹ ਸੰਭਾਲ ਕਰ ਦਿਓ। ਤਾਂ ਉੱਥੇ ਜਦੋਂ ਸਿੰਘਾਂ ਨੇ ਸਾਹ ਸੰਭਾਲ ਕੀਤੀ, ਤਾਂ ਉਸ ਟਾਈਮ ਦੀ ਇੱਕ ਗੱਲ ਇਹ ਆਉਂਦੀ ਆ ਕਿ ਉੱਥੇ ਜਿਹੜੀਆਂ ਲੋਥਾਂ ਸੀ, ਸਾਰਿਆਂ ਨੂੰ ਇਕੱਠਾ ਕਰਕੇ ਇੱਕੋ ਜਗ੍ਹਾ ਤੇ ਉਹਨਾਂ ਦਾ ਸੰਸਕਾਰ ਕਰਤਾ। ਜਦੋਂ ਸੰਸਕਾਰ ਕਰਤਾ ਤੇ ਗੁਰੂ ਸਾਹਿਬ ਕੋਲ ਆ ਕੇ ਗਏ ਤੇ ਗੁਰੂ ਸਾਹਿਬ ਨੇ ਕਿਹਾ ਕਿ ਤੁਸੀਂ ਉਹਨਾਂ ਦਾ ਦਾਹ ਸੰਸਕਾਰ ਕਰਤਾ? ਤਾਂ ਉਹਨਾਂ ਨੇ ਦੱਸਿਆ, ਹਾਂਜੀ, ਇਸ ਤਰ੍ਹਾਂ ਅਸੀਂ ਸਾਰਿਆਂ ਨੂੰ ਇਕੱਠਾ ਕਰਕੇ ਤੇ ਸੰਸਕਾਰ ਕਰਤਾ। ਤੇ ਗੁਰੂ ਸਾਹਿਬ ਨੇ ਗੱਲ ਕਹੀ ਕਿ ਇਹ ਤੁਸੀਂ ਬਹੁਤ ਮਾੜਾ ਕੰਮ ਕਰਤਾ ਕਿ ਜਿਹੜੇ ਸਿੱਖਾਂ ਦੇ ਅੰਦਰ ਜਿਹੜੇ ਦੂਜੇ ਲੋਕਾਂ ਨੂੰ ਵੀ ਨਾਲ ਹੀ ਉਹਨਾਂ ਦਾ ਦਾਹ ਸੰਸਕਾਰ ਕਰਤਾ। ਇਹ ਜਿਹੜਾ ਸੰਸਕਾਰ ਕੀਤਾ, ਇਹ ਰਲਗੱਡ ਹੋ ਗਿਆ। ਇਹ ਰਲਗੱਡ ਨੇ ਤੁਹਾਡੀ ਕੌਮ ਦੇ ਅੰਦਰ ਪੈਦਾ ਹੋਣਾ ਤੇ ਤੁਹਾਡੀ ਕੌਮ ਦੇ ਅੰਦਰ ਤੁਹਾਨੂੰ ਹੀ ਲੋਕਾਂ ਨੇ ਇਹਨਾਂ ਨੇ ਖਾਣਾ ਹੈਗਾ। ਇਹ ਉਹ ਲੋਕ ਨੇ ਜਿਹੜੇ ਉਸ ਟਾਈਮ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀ ਗੱਲ ਜੰਗਾਂ ਦੇ ਬਾਅਦ ਗੱਲ ਕੀਤੀ ਸੀ, ਉਹ ਅੱਜ ਸਾਬਤ ਹੋ ਰਹੀ ਹੈ ਕਿ ਜਿਹੜਾ ਸਾਡੇ 'ਚ ਰਲਗੱਡ ਮਚਿਆ ਹੋਇਆ, ਇਹ ਰਲਗੱਡ ਇਹ ਕੌਮ ਨੂੰ ਅੱਜ ਬੜਾ ਘਾਤਕ ਸਾਬਤ ਹੋ ਰਿਹਾ ਔਰ ਸਿੱਖਾਂ ਦੇ ਲਈ ਔਰ ਸਿੱਖਾਂ ਦੇ ਬੱਚਿਆਂ ਦੀ ਐਜੂਕੇਸ਼ਨ ਦੇ ਲਈ ਇਹ ਬਹੁਤ ਜ਼ਿਆਦਾ ਨੁਕਸਾਨਦੇਹ ਆ। ਔਰ ਪੰਜਾਬ ਯੂਨੀਵਰਸਿਟੀ ਨੂੰ ਅਸੀਂ ਚੇਤਾਵਨੀ ਵੀ ਦਿੰਦੇ ਹਾਂ। ਮੈਂ ਕੱਲ੍ਹ ਵੀ ਉਹਨਾਂ ਨੂੰ ਕਹਿ ਕੇ ਆਇਆ, ਅਸੀਂ ਪੰਜਾਬ ਦੇ ਜਿਹੜੇ ਆਪਣਾ ਵਾਈਸ ਚਾਂਸਲਰ ਦੇ ਦਫ਼ਤਰ ਦੇ ਮੂਹਰੇ ਨਹੀਂ ਬੈਠਾਂਗੇ। ਅਸੀਂ ਜੇ ਧਰਨੇ ਲਾਵਾਂਗੇ, ਹੁਣ ਇਹਨਾਂ ਦੀਆਂ ਕੋਠੀਆਂ ਦੇ ਬਾਹਰ ਬੈਠ ਕੇ ਧਰਨੇ ਲਗਾਉਣ ਦੀ ਅਸੀਂ ਪਲਾਨਿੰਗ ਕਰਾਂਗੇ। ਅਸੀਂ ਇਹ ਦੇਖਣਾ ਇਸ ਵਾਰੀ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜੇ ਸਾਡੇ ਬੱਚਿਆਂ ਦੇ ਨਾਲ ਧੱਕਾ ਕਰੇਗੀ ਤੇ ਇਹ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਚਾਹੇ ਉਹ ਵਾਈਸ ਚਾਂਸਲਰ ਨੇ, ਚਾਹੇ ਸਿੰਡੀਕੇਟ ਦੇ ਮੈਂਬਰ ਨੇ, ਉਹਨਾਂ ਦੇ ਘਰਾਂ ਦੇ ਬਾਹਰ ਬੈਠ ਕੇ ਧਰਨੇ ਦਿੱਤੇ ਜਾਣਗੇ ਔਰ ਇਹ ਦੱਸਿਆ ਜਾਏਗਾ ਕਿ ਤੁਸੀਂ ਸਿੱਖਾਂ ਨਾਲ ਕਿਸ ਤਰੀਕੇ ਨਾਲ ਬੇਇਨਸਾਫੀ ਕਰ ਰਹੇ ਹੋ ਔਰ ਤੁਸੀਂ ਕਿਸ ਤਰੀਕੇ ਨਾਲ ਇਹ ਪਾਲਿਸੀਆਂ ਆਪਣੇ ਆਪ ਬੰਦ ਕਰਤੀਆਂ, ਕਿਹੜੀਆਂ ਸਹੂਲਤਾਂ ਤੁਸੀਂ ਸਾਨੂੰ ਦੇ ਦਿੱਤੀਆਂ, ਕਿਹੜੇ ਸਾਡੇ ਬੱਚੇ ਪੜ੍ਹਾ ਕੇ ਤੁਸੀਂ ਸਹੀ ਤਰੀਕੇ ਨਾਲ ਉਹਨਾਂ ਨੂੰ ਕੋਈ ਸਹੂਲਤ ਮੁਹੱਈਆ ਕਰਾਤੀ ਹੈਗੀਆਂ ਜਿਹੜੀਆਂ ਤੁਹਾਡੀਆਂ ਬੰਦ ਕਰਨ ਦੀਆਂ, ਕਿੱਥੋਂ ਦੇ ਤੁਹਾਨੂੰ ਆਰਡਰ ਆਏ ਨੇ। 40 ਸਾਲ 'ਚ ਸਾਡੇ ਕਤਲੋ ਗਾਰਤ ਕਰਨ ਵਾਲੇ ਲੋਕ ਤਾਂ ਸ਼ਰੇਆਮ ਸੜਕਾਂ ਤੇ ਵੀ ਘੁੰਮ ਰਹੇ ਨੇ। ਸ਼ਰੇਆਮ ਸਰਕਾਰ ਉਹਨਾਂ ਨੂੰ ਸੀਟਾਂ ਦੇ ਕੇ ਨਵਾਜ਼ ਵੀ ਰਹੀ ਆ ਔਰ ਐਮਐਲਏ, ਐਮਪੀ, ਮੁੱਖ ਮੰਤਰੀ ਤੱਕ ਬਣਾ ਰਹੀ ਆ, ਤੇ ਦੂਜੇ ਪਾਸੇ ਸਾਡੇ ਹੀ ਬੱਚਿਆਂ ਨੂੰ ਜਿਹੜੀ ਪੜ੍ਹਾਈ ਤੋਂ ਵਾਂਝਾ ਕੀਤਾ ਜਾ ਰਿਹਾ। ਇਹ ਬੜੀ ਵੱਡੀ ਨਮੋਸ਼ੀ ਵਾਲੀ ਗੱਲ।
ਪਰ ਤੁਸੀਂ ਖੁਦ ਕਹਿ ਰਹੇ ਹੋ, ਜਦੋਂ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਬਈ ਇਹ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਹੈ ਵੀ ਉਹਨੇ ਇਹ ਸਹੂਲਤਾਂ ਖਤਮ ਕੀਤੀਆਂ ਤੇ ਧਰਨੇ ਲਾਉਣ ਦੀ ਗੱਲ, ਫਿਰ ਉਹਨਾਂ ਦੇ ਕੋਠੀਆਂ ਅੱਗੇ, ਘਰਾਂ ਅੱਗੇ, ਫਿਰ ਇਹਦਾ ਮਤਲਬ ਕੀ ਹੈ ਇਸ ਬਾਰੇ?
ਨਹੀਂ, ਉਹ ਜਿਹੜੇ ਬੰਦੇ ਨੇ ਇਹਨਾਂ ਨਾਲ ਗੱਲ ਕੀਤੀ ਹੈ, ਪਰ ਜਦੋਂ ਆਪਾਂ ਜਾ ਕੇ ਗੱਲ ਕੀਤੀ ਆ ਉੱਥੋਂ ਦੇ, ਮੈਂ ਹੁਣ ਕਈ ਪ੍ਰੋਫੈਸਰਾਂ ਨਾਲ ਮਿਲਿਆ, ਜਿਨ੍ਹਾਂ ਨਾਲ ਗੱਲ ਕੀਤੀ, ਸਿੰਡੀਕੇਟ ਮੈਂਬਰਸ ਨਾਲ ਗੱਲ ਕੀਤੀ ਆ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਸਿੰਡੀਕੇਟ ਦਾ ਫੈਸਲਾ ਇਹ ਮੈਨੂੰ। ਹੁਣ ਸਾਨੂੰ ਅਸੀਂ ਕਿਹਾ ਵੀ ਜੇ ਮੁੱਖ ਮੰਤਰੀ ਦਾ ਫੈਸਲਾ ਮੁੱਖ ਮੰਤਰੀ ਨੇ ਲਿਆ ਤੇ ਮੁੱਖ ਮੰਤਰੀ ਦੇ ਸਾਨੂੰ ਕਾਗਜ਼ ਦਿਓ, ਅਸੀਂ ਉਹ ਮੁੱਖ ਮੰਤਰੀ ਦਾ ਘਿਰਾਵ ਵੀ ਨਾਲ ਕਰੀਏ। ਜਿੱਥੇ ਤੁਸੀਂ ਸਹੂਲਤ ਬੰਦ ਕਰ ਰਹੇ ਹੋ, ਜੇ ਮੁੱਖ ਮੰਤਰੀ ਦੇ ਕਹਿਣ ਤੇ ਕਰ ਰਹੇ ਹੋ ਤੇ ਮੁੱਖ ਮੰਤਰੀ ਦਾ ਸਾਨੂੰ ਰਿਟਨ ਦਿਓ। ਕੋਈ ਰਿਟਨ ਆਇਆ ਹੋਏਗਾ ਤਾਂ ਹੀ ਸਹੂਲਤ ਬੰਦ ਕੀਤੀ ਹੈ। ਸਹੂਲਤ ਤੁਸੀਂ ਕਹਿ ਰਹੇ ਹੋ ਕਿ ਗ੍ਰੈਂਡ ਚਾਈਲਡ ਨੂੰ ਸਹੂਲਤ ਨਹੀਂ ਦੇਣੀ ਤੇ ਤੁਸੀਂ ਸਾਨੂੰ ਰਿਟਨ ਕਰੋ। ਅਸੀਂ ਬਈ ਇਹ ਤੁਹਾਡੇ ਮੁੱਖ ਮੰਤਰੀ ਨੇ ਫੈਸਲਾ ਲਿਆ, ਅਸੀਂ ਉਹਦੇ ਤਹਿਤ ਅਸੀਂ ਇਹ ਸਹੂਲਤ ਬੰਦ ਕਰ ਰਹੇ ਹਾਂ। ਅਸੀਂ ਮੁੱਖ ਮੰਤਰੀ ਦੀ ਜਾ ਕੇ ਉਹਦੇ ਘਰ ਦੇ ਉੱਥੇ ਜਾ ਕੇ ਘਿਰਾਵ ਕਰੀਏ। ਜੇ ਤੁਸੀਂ ਬੰਦ ਕੀਤੀ ਹੈ, ਤੁਹਾਡਾ ਸਿੰਡੀਕੇਟ ਨੇ ਬੰਦ ਕੀਤੀ ਹੈ, ਤੇ ਸਿੰਡੀਕੇਟ ਦੇ ਸਾਰੇ ਮੈਂਬਰਾਂ ਨੂੰ ਅਸੀਂ ਖਬਰਦਾਰ ਕਰਨੇ ਆ ਔਰ ਵਾਈਸ ਚਾਂਸਲਰ ਨੂੰ ਵੀ ਖਬਰਦਾਰ ਕਰਨੇ ਆ, ਜੇ ਸਹੂਲਤ ਦੁਬਾਰਾ ਬਰਕਰਾਰ ਨਾ ਰੱਖੀ ਤਾਂ ਸਾਨੂੰ ਮਜਬੂਰਨ ਉਹਨਾਂ ਦੇ ਘਰ ਦੇ ਬਾਹਰ, ਕਿਉਂਕਿ ਬੱਚਿਆਂ ਦੇ ਅਸੀਂ ਸਾਡੀ ਪੜ੍ਹਾਈ ਦੇ ਨਾਲ ਦੇਸ਼ ਨੇ ਖਿਲਵਾੜ ਕੀਤਾ, ਪਰ ਅਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਦੇ ਨਾਲ ਖਿਲਵਾੜ ਬਿਲਕੁਲ ਨਹੀਂ ਹੋਣ ਦਿਆਂਗੇ। ਇਹ ਹਰਗਿਜ਼ ਸਾਨੂੰ ਬਰਦਾਸ਼ਤ ਨਹੀਂ ਹੈਗਾ। ਚਾਹੇ ਸਾਨੂੰ ਕਿਸੇ ਵੀ ਤਰੀਕੇ ਨਾਲ ਉੱਥੇ ਆਪਣੇ ਆਪ ਨੂੰ ਸਮਰਪਿਤ ਕਰਨਾ ਪਏ, ਅਸੀਂ ਉਹ ਸਮਰਪਿਤ ਹੋਵਾਂਗੇ।
ਤੁਸੀਂ ਇੱਕ ਗੱਲ ਇਹ ਕੀਤੀ ਹੈ, ਜਿਹੜੇ ਸਿੰਡੀਕੇਟ ਦੇ ਮੈਂਬਰ ਨੇ ਉਹ ਕਹਿ ਰਹੇ ਨੇ ਵੀ ਜਿਹੜੇ ਗ੍ਰੈਂਡ ਚਾਈਲਡਸ ਨੇ ਤੇ ਉਹਨਾਂ ਨੂੰ ਮਤਲਬ ਇਹ ਸਹੂਲਤ ਨਹੀਂ ਦਿੱਤੀ ਜਾ ਸਕਦੀ। ਕੀ ਜਿਹੜੇ ਉਹ ਸਿੰਡੀਕੇਟ ਦੇ ਮੈਂਬਰ ਨੇ ਜੀ, ਉਹ ਜਿਹੜੇ ਗ੍ਰੈਂਡ ਚਾਈਲਡ ਨੇ ਉਹਨਾਂ ਨੂੰ ਪੀੜਤ ਪਰਿਵਾਰਾਂ ਦੇ ਬੱਚੇ ਨਹੀਂ ਸਮਝਦੇ?
ਉਹ ਜਦੋਂ ਡਿਪਟੀ ਕਮਿਸ਼ਨਰ ਇੱਕ ਰੈੱਡ ਕਾਰਡ ਹੋਲਡਰ, ਸ਼ਨਾਖਤੀ ਕਾਰਡ 'ਚ ਉਹਦਾ ਨਾਮ ਹੈਗਾ, ਡਿਪਟੀ ਕਮਿਸ਼ਨਰ ਲਿਖ ਕੇ ਦੇ ਰਿਹਾ ਕਿ ਗ੍ਰੈਂਡ ਇਹ ਜਿਹੜਾ ਹੈਗਾ ਦੰਗਾ ਪੀੜਤ ਪਰਿਵਾਰ ਦੇ ਕਾਰਡ ਦੇ 'ਚ ਉਹਦਾ ਨਾਮ ਉਹਦੇ 'ਚ ਆ ਗਿਆ ਕਿ ਇਹ ਬੱਚਾ ਦੰਗਾ ਪੀੜਤ ਪਰਿਵਾਰਾਂ ਦਾ ਬੱਚਾ ਹੈਗਾ, ਤਾਂ ਫਿਰ ਉਹ ਸਹੂਲਤ ਦੇਣ ਦਾ ਉਹਨਾਂ ਦਾ ਫਰਜ਼ ਬਣਦਾ ਹੈਗਾ। ਮੰਨ ਲਓ ਇੱਕ ਦੇਸ਼ ਦਾ ਗ੍ਰਹਿ ਮੰਤਰੀ ਰਿਹਾ ਬੂਟਾ ਸਿੰਘ, ਉਹਨੂੰ ਇੱਕ ਸਹੂਲਤ ਲੈਂਦਾ ਰਿਹਾ, ਉਹਦੇ ਬੱਚੇ ਨਹੀਂ ਲਏ, ਉਹਦੇ ਪਹਿਲੇ ਪਰਿਵਾਰ ਦੇ ਮੈਂਬਰਾਂ ਨੇ ਲਈ, ਉਸ ਤੋਂ ਬਾਅਦ ਵਾਲੇ ਮੈਂਬਰ ਉਹ ਸਹੂਲਤ ਨੂੰ ਨਹੀਂ ਨਵਾਜ ਰਹੇ। ਜਦੋਂ ਉਹ ਬੰਦੇ ਨਵਾਜ ਰਹੇ ਨੇ, ਸਾਡੀ ਤਾਂ ਐਜੂਕੇਸ਼ਨ, ਸਾਡਾ ਕਤਲੋਗਾਰਤ ਕੀਤਾ, ਸਾਡਾ ਕਤਲੋਗਾਰਤ ਕਰਨ ਤੋਂ ਬਾਅਦ ਜੋ ਸਾਡੇ ਵਰਗੇ ਬਚ ਗਏ, ਜਿਹੜੇ ਆਪਣੀ ਪੜ੍ਹਾਈ ਨਹੀਂ ਕਰ ਸਕਦੇ, ਤੇ ਸਾਡੀ ਪੜ੍ਹਾਈ ਸਾਡੇ ਬੱਚੇ ਵੀ ਨਾ ਕਰਨ। ਇਹਦਾ ਮਤਲਬ ਕਿ ਪੰਜਾਬ ਨਹੀਂ, ਪੂਰੇ ਦੇਸ਼ ਦੇ ਅੰਦਰ ਸਿੱਖਾਂ ਲਈ ਕਾਨੂੰਨ ਹੋਰ ਨੇ ਔਰ ਦੂਜੀਆਂ ਕੌਮਾਂ ਲਈ ਕਾਨੂੰਨ ਹੋਰ ਨੇ। ਇਹ ਸਾਬਤ ਕਰਦੀ ਹੈ ਗੱਲ। ਇੱਥੇ ਕੋਰਟਾਂ ਵੀ ਸਾਡੇ ਹੱਕ 'ਚ ਨਹੀਂ ਨਿੱਤਰ ਰਹੀਆਂ। ਕੋਰਟਾਂ ਵਿੱਚ ਵੀ ਜਿਹੜੇ ਕੇਸ ਲਗਾਏ ਜਾ ਰਹੇ ਨੇ, ਉਹਨਾਂ ਨੂੰ ਪੈਂਡਿੰਗ 'ਚ ਛੱਡ ਦਿੱਤਾ ਜਾਂਦਾ। ਉਹ ਠੰਡੇ ਬਸਤਿਆਂ 'ਚ ਛੱਡ ਕੇ ਉਹਨਾਂ ਤੇ ਵਿਆਜਾਂ ਦੇ ਵਿਆਜਾਂ ਪਾ ਕੇ ਸਾਡੇ ਉੱਤੇ ਇੰਨਾ ਬੋਝ ਬਣਾ ਰਿਹਾ ਜਾਂਦਾ, ਪ੍ਰੈਸ਼ਰ ਬਣਾਇਆ ਜਾ ਰਿਹਾ ਕਿ ਇਹ ਕਹਿੰਦੇ ਨੇ ਵੀ ਇਹ ਬਚ ਕਿੰਜ ਗਏ, ਇਹਨਾਂ ਨੂੰ ਮਾਰਨਾ ਹੀ ਮਾਰਨਾ। ਸਿੱਖਾਂ ਨੂੰ ਮਾਰਨ ਦੀਆਂ ਹਰ ਕੋਝੀਆਂ ਚਾਲਾਂ ਇਹ ਦੇਸ਼ ਕਰ ਰਿਹਾ।
ਤੁਸੀਂ ਇਸ ਮੁੱਦੇ ਬਾਰੇ ਕੋਰਟ 'ਚ ਪਹੁੰਚ ਕੀਤੀ ਜੀ?
ਮੁੱਦੇ ਬਾਰੇ ਅਸੀਂ ਪਿਛਲੇ ਸਾਲ ਮੈਨੂੰ ਪਤਾ ਚੱਲਿਆ ਕਿ ਮਹਿਕਪ੍ਰੀਤ ਕੌਰ, ਡਾਟਰ ਆਫ ਸਰਦਾਰ ਹਰਪ੍ਰੀਤ ਸਿੰਘ, ਉਹਨਾਂ ਨੇ ਕੋਰਟ 'ਚ ਕੀਤੀ ਸੀ, ਉਹ ਸਾਡੀ ਨੌਲੇਜ 'ਚ ਨਹੀਂ ਸੀ, ਜਾਂ ਹੋ ਸਕਦਾ ਕਿ ਉਹਨਾਂ ਕੋਲ ਕਾਗਜ਼ਾਂ ਦੀ ਕੋਈ ਕਮੀ ਜਾਂ ਘਾਟ ਰਹਿ ਗਈ ਹੋਏ ਤੇ ਉਹਦੇ 'ਚ ਕੋਰਟ ਨੇ ਉਹਨਾਂ ਦੀ ਸੁਣਵਾਈ ਕੀਤੀ ਨਹੀਂ ਪ੍ਰੋਪਰ ਤੇ ਉਹਨਾਂ ਨੂੰ ਸਹੂਲਤ ਨਹੀਂ ਮਿਲੀ। ਪਰ ਕੋਰਟਾਂ ਨੂੰ ਇਹ ਦੇਖਣਾ ਚਾਹੀਦਾ ਕਿ ਜਦੋਂ ਰੈੱਡ ਕਾਰਡ ਹੋਲਡਰ ਉਹ ਡਿਪਟੀ ਕਮਿਸ਼ਨਰ ਲਿਖ ਕੇ ਦੇ ਰਿਹਾ, ਡਿਪਟੀ ਕਮਿਸ਼ਨਰ ਇੱਕ ਆਈਏਐਸ ਅਫਸਰ ਦੇ ਲਿਖਣ ਤੋਂ ਬਾਅਦ ਵੀ ਕਿ ਉਹ ਜਿਹੜਾ ਹੈਗਾ ਉਹਨੂੰ ਇੱਕ ਕਾਗਜ਼, ਆਪਣਾ ਪ੍ਰਮਾਣ ਪੱਤਰ ਜਾਰੀ ਕਰ ਰਿਹਾ, ਸਰਟੀਫਿਕੇਟ ਜਾਰੀ ਕਰ ਰਿਹਾ ਕਿ ਉਹ ਰਾਈਟ ਵਿਕਟਮ ਦਾ ਹੈਗਾ, ਤੇ ਫਿਰ ਉਸ ਤੋਂ ਬਾਅਦ ਸਹੂਲਤ ਨਾ ਦੇਣੀ ਔਰ ਕੋਰਟ ਉਸ ਚੀਜ਼ ਨੂੰ ਇਗਨੋਰ ਕਰੇ, ਤਾਂ ਕੋਰਟ ਵੀ ਉਹਦੇ 'ਚ ਬਰਾਬਰ ਦੀ ਕਸੂਰਵਾਰ ਆ। ਔਰ ਸਾਡੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਜਿਹੜੇ ਕੋਰਟ ਆ ਉਹ ਵੀ ਡਬਲ ਤਰੀਕੇ ਨਾਲ ਦੋਗਲੀ ਨੀਤੀ ਅਪਣਾ ਰਹੀ ਹੈ। ਅਸੀਂ ਤਾਂ ਕੋਰਟ ਦੇ ਉੱਤੇ ਵੀ ਇਹ ਗੱਲ ਦਾ ਐਲੀਗੇਸ਼ਨ ਲਗਾਉਂਦੇ ਹੈਗੇ ਆ, ਜੇ ਕੋਰਟਾਂ ਇਸ ਤਰੀਕੇ ਨਾਲ ਨਹੀਂ ਸੋਚਦੀਆਂ, ਸਾਡੀਆਂ ਸਹੂਲਤਾਂ ਦੇ ਵਿੱਚ ਉਹ ਆਨਾਕਾਨੀ ਕਰਨ, ਤਾਂ ਕੋਰਟਾਂ ਵੀ ਜਿਹੜੀਆਂ ਹੈਗੀਆਂ ਉਹ ਸਾਨੂੰ ਸਹੂਲਤਾਂ ਦੇਣ ਤੇ ਔਰ ਸੈਂਟਰ ਗੌਰਮੈਂਟ ਦੇ ਇਸ਼ਾਰਿਆਂ ਤੇ ਕੰਮ ਕਰ ਰਹੀਆਂ।
ਸੋ ਇਹ ਸਨ 1984 ਸਿੱਖ ਕਤਲੇਆਮ ਪੀੜਤ ਵੈਲਫੇਅਰ ਸੁਸਾਇਟੀ ਦੇ ਪ੍ਰੈਜ਼ੀਡੈਂਟ ਸੁਖਵਿੰਦਰ ਸਿੰਘ ਭਾਟੀਆ, ਜਿਹੜੇ ਕਿ ਪੀੜਤ ਪਰਿਵਾਰਾਂ ਦੇ ਬੱਚਿਆਂ ਨੂੰ ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਦਿੱਤੀਆਂ ਸਹੂਲਤਾਂ ਬੰਦ ਕਰ ਰਹੇ ਹਨ ਤੇ ਉਹਨਾਂ ਦੇ ਵਿਰੁੱਧ ਇਹਨਾਂ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਕਰਨ ਦਾ ਜਿਹੜਾ ਉਹ ਐਲਾਨ ਕੀਤਾ ਗਿਆ। ਵੇਖਦੇ ਹਾਂ ਇਹਦਾ ਸਿੱਟਾ ਕੀ ਨਿਕਲੇਗਾ।